ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ।
ਝਾਕਿਆ ਨਹੀਂ ਜਾਂਦਾ ਉਧਰ ਯਾਰ, ਝਾਕਿਆ ਨਹੀਂ ਜਾਂਦਾਗਾ।
8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ।
ਮੁੱਖ ਮੰਤਰੀ ਸਾਹਿਬ ਬੱਚਿਆਂ ਵਾਲੇ ਪੂਰੇ ਸਾਰੇ ਦੇ ਸਾਰੇ ਲੋਕਾਂ ਨੂੰ ਤਾਂ ਮਿਲੇ, ਇਹਨਾਂ ਨੂੰ ਮਿਲਣ ਤੋਂ ਮਨਾ ਕਰਤਾ, ਬਲਕਿ ਪੁਲਿਸ ਵਾਲਿਆਂ ਨੇ ਧੱਕੇ ਮਾਰ ਕੇ ਪਿੱਛੇ ਕਰਤਾ। ਇਹੀ ਮੁੱਖ ਮੰਤਰੀ ਸਾਹਿਬ ਜਨਵਰੀ 2022 ਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੇਅਦਬੀਆਂ ਤੇ ਕਾਨੂੰਨ ਹੋਣਾ ਚਾਹੀਦਾ। ਕੀ ਹੁਣ ਉਹ ਭੁੱਲ ਗਏ ਨੇ? ਕੀ ਉਹ ਹੁਣ ਭੁੱਲ ਗਏ ਨੇ? ਇਹਨਾਂ ਨੂੰ ਮਿਲੇ ਵੀ ਨਹੀਂ। ਕੀ ਕਾਰਨ ਹੈ ਨਾ ਮਿਲਣ ਦਾ? ਦੱਸ ਦੇਣਗੇ ਮਾੜਾ ਜਿਹਾ। ਕੀ ਇਹ ਤੁਹਾਡੇ ਲਈ ਅਹਿਮ ਨਹੀਂਗਾ ਕਿ ਰਮਾਇਣ, ਭਗਵਦ ਗੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ, ਬਾਈਬਲ ਤੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਵੇ? ਕੀ ਨਹੀਂ ਹੋਣਾ ਚਾਹੀਦਾ? ਕੀ ਇਹ ਸੈਂਸਿਟਿਵ ਇਸ਼ੂ ਨਹੀਂਗਾ ਪੰਜਾਬ ਲਈ?
ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦ ਹਾਂ, ਮੈਂ ਬਦਲਾਅ ਲਿਆਉਂਗਾ, ਮੈਂ ਖੜੂੰਗਾ, ਜਿਹੜਾ ਕਹਿੰਦਾ ਸੀ ਲਾ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ, ਅੱਜ ਉਹ ਬੰਦਾ ਮਿਲਦਾ ਤੱਕ ਨਹੀਂ। ਲੱਖ ਦੀ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ।
ਜੀ, ਅੱਜ ਅਸੀਂ ਸਮਾਣੇ 'ਚ ਖੜੇ ਆ ਜਿੱਥੇ ਬੇਅਦਬੀਆਂ ਦਾ ਮੋਰਚਾ ਹੈ। ਔਰ ਮਾੜਾ ਜਿਹਾ ਇੱਕ ਵਾਰੀ ਅਗਲੀ ਗੱਲ ਕਰਨ ਤੋਂ ਪਹਿਲਾਂ ਵਿਖਾ ਦਿਓ ਭਾਈ ਗੁਰਜੀਤ ਸਿੰਘ ਕਿੱਥੇ ਬੈਠੇ ਨੇ। ਆ ਹਾਈਟ ਵਿਖਾ ਦਿਓ, ਉਹ ਬੈਠੇ ਨੇ।
ਥੱਲਿਓਂ ਲਿਜਾ ਮਾੜਾ ਕੈਮਰਾ।
ਉਹ ਵੇਖੋ ਜਿੱਥੇ ਧੁੱਪ ਵੀ ਕਿੰਨੀ ਜ਼ਿਆਦਾ ਹੈ ਤੇ ਪਹਿਲਾਂ ਠੰਡ ਵੀ ਕਿੰਨੀ ਜ਼ਿਆਦਾ ਹੈ, ਹਨੇਰੀ ਵੀ ਤੇ ਮੀਂਹ ਵੀ, ਔਰ ਹਰ ਰੋਜ਼ ਦੋ ਵਾਰੀ ਇੱਕ ਬੰਦਾ ਐਂ ਚੜ੍ਹ ਕੇ ਜਾਂਦਾ ਉੱਤੇ, ਤੇ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਥੋੜਾ ਬਹੁਤ ਜੋ ਖਾਣ ਨੂੰ ਦਿੰਦੇ ਨੇ ਜਾਂ ਪੀਣ ਨੂੰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਰੋਟੀ ਤਿਆਗੀ ਹੋਈ ਹੈ।
ਜਾਂਦੇ ਕਿੰਨਾ ਟਾਈਮ ਲੱਗਦਾ।
ਹੁਣ ਮੈਨੂੰ ਇੱਕ ਗੱਲ ਸਿਰਫ ਕਹਿਣੀ ਆ ਸੀ, ਜਿਹੜੀ ਮੈਨੂੰ ਤੇ ਲੱਖੀ ਨੂੰ ਅਸੀਂ ਜਾਂਦੇ ਜਾਂਦੇ ਖੜ ਗਏ ਤੇ ਭਾਈ ਗੁਰਪ੍ਰੀਤ ਸਿੰਘ ਜੀ ਨੇ ਬਾਅਦ ਚ ਦੱਸੀ, ਜਿਹੜੀ ਸ਼ਰਮ ਦੀ ਗੱਲ ਵੀ ਹੈ ਤੇ ਦੁੱਖ ਦੀ ਗੱਲ ਵੀ ਹੈ। ਇੱਥੇ ਦੋ ਮੋਰਚੇ ਲੱਗੇ ਨੇ। ਅੱਜ ਅਸੀਂ ਆਏ ਸੀ ਕਿਉਂਕਿ 7 ਬੱਚੇ ਇੱਕ ਟਿੱਪਰ ਨੇ ਉੱਤੇ ਚੜਾ ਕੇ ਮਾਰਤੇ, ਇੱਕ ਡਰਾਈਵਰ ਮਾਰਤਾ। ਉਹਦੇ ਸਿਲਸਿਲੇ 'ਚ ਮੁੱਖ ਮੰਤਰੀ ਤਾਂ ਆਂਹਦੇ ਸੀ ਪਹਿਲਾਂ ਤਹਿਸੀਲ ਦਾ ਉਦਘਾਟਨ ਕਰਨਾ ਹੈ, ਬਾਅਦ ਚ ਆਂਹਦੇ ਨਹੀਂ ਜੀ ਇਸੇ ਲਈ ਆਏ ਆ। ਉਹ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਨੂੰ ਇਹ ਦੋਨੇ ਧਿਰਾਂ ਜਦ ਕਿ ਇਕੱਠੇ ਨੇ, ਮੋਰਚੇ ਨਾਲ ਨਾਲ ਨੇ, ਇੱਕ ਦੂਜੇ ਦੀ ਹੈਲਪ ਵੀ ਕਰਦੇ ਨੇ, ਇੱਕ ਬੱਚਿਆਂ ਲਈ ਇੱਕ ਬੇਅਦਬੀ ਲਈ, ਦੋਨੇ ਗਏ। ਮੁੱਖ ਮੰਤਰੀ ਸਾਹਿਬ ਬੱਚਿਆਂ ਵਾਲੇ ਪੂਰੇ ਸਾਰੇ ਦੇ ਸਾਰੇ ਲੋਕਾਂ ਨੂੰ ਤਾਂ ਮਿਲੇ, ਇਹਨਾਂ ਨੂੰ ਮਿਲਣ ਤੋਂ ਮਨਾ ਕਰਤਾ, ਬਲਕਿ ਪੁਲਿਸ ਵਾਲਿਆਂ ਨੇ ਧੱਕੇ ਮਾਰ ਕੇ ਪਿੱਛੇ ਕਰਤਾ। ਮੈਨੂੰ ਇੱਕ ਦੱਸ ਦਿਓ, ਇਹੀ ਮੁੱਖ ਮੰਤਰੀ ਸਾਹਿਬ ਜਨਵਰੀ 2022 ਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੇਅਦਬੀਆਂ ਤੇ ਕਾਨੂੰਨ ਹੋਣਾ ਚਾਹੀਦਾ, ਕੀ ਹੁਣ ਉਹ ਭੁੱਲ ਗਏ ਨੇ?
ਕੀ ਉਹ ਹੁਣ ਭੁੱਲ ਗਏ ਨੇ, ਇਹਨਾਂ ਨੂੰ ਮਿਲੇ ਵੀ ਨਹੀਂ? ਕੀ ਕਾਰਨ ਹੈ ਨਾ ਮਿਲਣ ਦਾ? ਦੱਸ ਦੇਣਗੇ ਮਾੜਾ ਜਿਹਾ। ਕੀ ਅਸੀਂ ਗਲਤ ਕਹਿ ਰਹੇ ਹਾਂ? ਕੀ ਇਹ ਝੂਠ ਹੈ ਤੁਸੀਂ ਬੋਲੇ ਸੀ? ਕੀ ਇਹ ਤੁਹਾਡੇ ਲਈ ਅਹਿਮ ਨਹੀਂਗਾ ਕਿ ਰਮਾਇਣ, ਭਗਵਦ ਗੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ, ਬਾਈਬਲ ਤੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਵੇ? ਕੀ ਨਹੀਂ ਹੋਣਾ ਚਾਹੀਦਾ? ਕੀ ਇਹ ਸੈਂਸਿਟਿਵ ਇਸ਼ੂ ਨਹੀਂਗਾ ਪੰਜਾਬ ਲਈ? ਕੀ ਬਾਕੀ ਸਟੇਟਾਂ ਨੇ ਆਪਦੇ ਸੈਂਸਿਟਿਵ ਇਸ਼ੂਆਂ ਤੇ ਕਾਨੂੰਨ ਨਹੀਂ ਬਣਾਇਆਗਾ? ਕੀ ਪੰਜਾਬ ਇਹਦੇ ਤੇ ਕਾਨੂੰਨ ਨਹੀਂ ਬਣਾ ਸਕਦਾਗਾ? ਸੈਂਟਰ ਦੀ ਕੋਈ ਲੋੜ ਨਹੀਂਗੀ, ਬਣਾ ਸਕਦਾ। ਜਾਂ ਤਾਂ 295 ਏ 'ਚ ਅਮੈਂਡਮੈਂਟ ਕਰ ਸਕਦਾ ਜਾਂ ਇੱਕ ਨਵਾਂ ਕਾਨੂੰਨ ਬਣਾ ਸਕਦਾ। ਕਿਉਂ ਨਹੀਂ ਕਰ ਰਹੇ? ਦੱਸ ਦਿਓ ਜੇ ਮਾੜਾ ਜਿਹਾ।
ਅੱਜ ਭਗਵੰਤ ਮਾਨ ਜਿਹੜੇ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਗਵੰਤ ਮਾਨ, ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ 24 ਘੰਟਿਆਂ ਇਨਸਾਫ, 48 ਘੰਟਿਆਂ ਇਨਸਾਫ ਸਾਡੀ ਸਰਕਾਰ ਲਿਆ ਦਿਓ। ਅੱਜ ਇੱਥੋਂ ਸਮਾਣੇ ਚੋਂ ਆ ਕੇ ਮੁੜ ਜਾਂਦਾ ਹੈ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ।
ਝਾਕਿਆ ਨਹੀਂ ਜਾਂਦਾ ਉਧਰ ਯਾਰ, ਝਾਕਿਆ ਨਹੀਂ ਜਾਂਦਾਗਾ।
8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ, ਕੱਲੇ ਪਾਣੀ ਤੇ ਬੈਠਾ, ਮਾੜਾ ਮੋਟਾ ਖਾ ਪੀ ਲੈਂਦਾ ਆ। ਹੋ ਗਏ 10 ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਹੈ, ਪਤਾ ਨਹੀਂ ਕਦੋਂ ਚੜ੍ਹਾਈ ਕਰ ਜੇ।
2 ਬਾਈ 5।
ਹਾਂ,
2 ਬਾਈ 5 ਜਗ੍ਹਾ।
ਹਾਂ, 2 ਬਾਈ 5 ਆ, ਦੇਖ ਲਓ ਕਿੱਥੇ ਬੈਠਾ ਬੰਦਾ।
ਉਹ ਜਿਹੜਾ ਬੰਦਾ ਚੜ੍ਹ ਕੇ
ਉੱਤੋਂ ਦੀ ਗਈ ਆ, ਗਰਮੀ ਵੀ ਉੱਤੋਂ ਦੀ ਗਈ ਆ। ਅੱਜ 7 ਜੂਨ ਹੈ, ਕਿੰਨੀ ਅੱਗ ਪੈਂਦੀ ਹੈ, ਉਹ ਬੈਠਾ ਬੰਦਾ। ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦ ਹਾਂ, ਮੈਂ ਬਦਲਾਅ ਲਿਆਉਂਗਾ, ਮੈਂ ਖੜੂੰਗਾ, ਜਿਹੜਾ ਕਹਿੰਦਾ ਸੀ ਲਾ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ, ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਹੈ। ਲੱਖ ਦੀ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ। ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਬਣਦਾ ਕਿ ਘੇਰ ਕੇ ਪੁੱਛੋ ਸਵਾਲ। 11 ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਨਹੀਂ, 11 ਮੀਟਿੰਗ ਹੈ।
11 ਦਾ।
11 ਨੂੰ ਇੱਥੇ ਨਹੀਂ ਨਹੀਂ, ਇਕੱਠ ਵੀ ਹੈ, ਇਕੱਠ ਵੀ ਹੈ।
ਮੀਟਿੰਗ ਦੇ ਵਿੱਚ ਹੀ ਸਾਰਾ ਇਕੱਠ ਸਾਰਿਆਂ
ਜਿਹੜਾ ਵੀ ਰੱਖਣਾ।
ਨਹੀਂ, 11 ਨੂੰ ਇਕੱਠ ਹੈਗਾ।
ਵੀ ਆ ਜਾਓ, ਅਗਲਾ ਵੱਡਾ ਇਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਰਮ ਗ੍ਰੰਥ ਆ, ਗੀਤਾ, ਬਾਈਬਲ, ਕੁਰਾਨ, ਗੁਰੂ ਗ੍ਰੰਥ ਸਾਹਿਬ, ਰਮਾਇਣ, ਸਾਰੇ ਦੀ ਜਿਹੜੀ ਬੇਅਦਬੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ, ਜਿਹਦੀ ਉਮਰ ਕੈਦ ਬਾਈ ਨੇ ਦੱਸਿਆ ਵੀ ਉਮਰ ਕੈਦ ਤੱਕ, ਔਰ ਉਹ ਸਟੇਟ ਦੇ ਕੋਲੇ ਪਾਵਰ ਹੈ, ਸੂਬੇ ਕੋਲੇ ਪਾਵਰ ਹੈ, ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ, ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ? ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ 7 ਬੱਚੇ ਇੱਥੇ ਵਿਚਾਰੇ ਮਾਰੇ ਗਏ ਨਾ, ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਧਰਨੇ 'ਚ, ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜਾਓ, ਡਰਾਮਾ ਕਰ ਗਿਆ, ਡੀਐਸਪੀ ਭੇਜਤਾ, ਉੱਥੋਂ ਬਦਲੀ ਕਰਤੀ, ਐਸਐਚਓ ਭੇਜਤਾ, ਐਸਡੀਐਮ ਭੇਜਤਾ, ਹੱਲ ਹੋ ਜੂ ਮਸਲਾ।
ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ, ਬੇਅਦਬੀਆਂ ਤੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ? ਦੱਸਣਗੇ। ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ, ਉੱਤੇ ਚੜ੍ਹਦਾ ਹੈ, ਉਹਦੇ ਹੱਥਾਂ ਦੇ ਆਟਣ ਵੇਖਣ ਵਾਲੇ ਛਾਲੇ ਪੈ ਗਏ ਆ ਉਹਨਾਂ ਤੇ।
ਬਿਲਕੁਲ।
ਇੱਕ ਬੰਦਾ ਨਹੀਂ, ਦੋ ਬੰਦੇ ਵਾਰੀ-ਵਾਰੀ ਚੜ੍ਹਦੇ ਆ।
ਕਿੰਨੇ ਫੁੱਟ ਉੱਚਾ ਬਾਈ?
400 ਫੁੱਟ ਉੱਚਾ ਬਾਈ ਸਹੀ, 400 ਫੁੱਟ ਉੱਚਾ ਹੈ।
400 ਫੁੱਟ, 400 ਫੁੱਟ ਉੱਚਾ ਬੰਦਾ ਬੈਠਾ। ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ, ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਕੀਤੀ।
ਹਾਂ
ਉਹ ਜ਼ਮੀਨਾਂ ਅਕਵਾਇਰ ਕਰਨੀਆਂ, ਤੁਹਾਡੀਆਂ ਜ਼ਮੀਨਾਂ ਦੱਬਣੀਆਂ, ਮੋਟਾ ਪੈਸਾ ਖਾਣਾ, ਉਹ ਦਿੱਲੀ ਵਾਲੇ ਧਾੜਵੀਆਂ ਨੇ, ਕੇਜਰੀਵਾਲ ਵਰਗਿਆਂ ਨੇ, ਜਿਹੜੇ ਇੱਥੇ ਆ ਕੇ ਬੈਠ ਗਏ, ਉੱਥੋਂ ਕੱਢੇ ਹੋਏ ਦਵੱਲੇ ਹੋਏ ਲੋਕਾਂ ਦੇ, ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ।
ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ। ਆ ਜਿਹੜਾ ਮੰਗਦਾ ਪਿਆ ਹੁਣ, ਉਹ ਮੰਗਦਾ ਵੀ ਕਿ ਮਰਦਾ ਪਿਆ?
ਹਾਂ, ਨਹੀਂ ਉਹ ਮੰਗਣਾ ਕੀ ਹੈ, ਉਹ ਪੈਸੇ ਖਾਣੇ ਆ ਮੋਟੇ, ਅਰਬਾਂ ਰੁਪਏ ਛਕਣਾ ਇਹਨਾਂ ਨੇ।
ਹੈ ਆ ਇੱਕ ਟ੍ਰੇਡਰ ਦਾ ਵੀ ਸੀਗਾ, ਟ੍ਰੇਡਰ ਦਾ ਕਿਹੜਾ ਕਿਸੇ ਮੰਗਿਆ? ਦੋ ਐਕਟ ਜਿਹੜੇ ਨੇ ਇਹਨਾਂ ਨੇ 2 ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ, ਤੇ ਸਾਡੀ ਵਾਰੀ ਆਈ ਪਤੀਲਾ ਖੜਕਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕੋਈ ਸਤਿਕਾਰ ਨਹੀਂ।
ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਲ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ, ਬਾਕੀ ਪਾਰਟੀਆਂ ਦੇ ਐਮਐਲਏਆਂ ਨੂੰ ਇਹ ਗੱਲ ਨਹੀਂ ਸੁਣਦੀ, ਜਾਂ ਸਿੱਖ ਜਥੇਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ, ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ, ਕੀ ਉਹਨਾਂ ਲਈ ਇਹ ਬੇਅਦਬੀਆਂ ਅਹਿਮ ਨਹੀਂ ਗੀਆਂ ਕਿ ਨਾ ਹੋਣ?
ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ, 4 ਦਿਨ ਪਹਿਲਾਂ ਹੀ ਹੋਈ ਆ।
ਬਿਲਕੁਲ, ਦਰਬਾਰ ਸਾਹਿਬ
ਹਾਂ, ਜਿਹੜਾ ਬੇਅਦਬੀ ਕਹਿੰਦੇ ਆ ਕਰਨਾ ਆ, ਉਹ ਦਿਮਾਗੀ ਤੌਰ ਤੇ ਵੀ ਦਿਮਾਗੀ ਤੌਰ ਤੇ ਅਪਸੈਟ ਨੂੰ ਗ੍ਰੰਥ ਸਾਹਿਬ ਵੀ ਦਿਖਦਾ, ਗੁਰਦੁਆਰੇ ਵੀ ਦਿਖਦੇ ਆ।
ਆ ਕੀ ਹੋਇਆ ਉੱਥੇ?
ਉਹ ਨਹਿਰ 'ਚ ਨਹੀਂ ਛਾਲ ਮਾਰਦਾ, ਟਰਾਂਸਫਾਰਮਰ ਲੱਗ ਜਾਂਦਾ, ਜਾਂ ਹੋਰ ਨਹੀਂ ਕਿਸੇ ਦੀ ਬਾਂਹ ਫੜ ਦਿੰਦਾ ਜਾ ਕੇ।
ਇਹ ਤੋਂ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲੱਖੇ,
ਬਿਲਕੁਲ ਸਾਜ਼ਿਸ਼ਾਂ ਨੇ ਜੀ,
ਹਾਂ,
ਕਿ ਤੁਸੀਂ ਦਿਮਾਗੀ ਤੌਰ ਤੇ ਪਾਗਲ ਕਹਿ ਦਿਓ ਛੁੱਟ ਜੂਗੇ, ਬੱਚਾ ਕਹਿ ਦਿਓ ਛੁੱਟ ਜੂਗੇ, ਇਹਨਾਂ ਨੂੰ ਉਮਰ ਕੈਦ ਹੋਵੇ, ਉਹਦੇ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ ਜੀ।
ਕਾਨੂੰਨ ਬਣ ਗਿਆ, ਇੱਕ ਵਾਰੀ ਕੋਈ ਝਾਕ ਵੀ ਜਾਵੇ।
ਬਿਲਕੁਲ ਜੀ।
ਚਲੋ ਜੀ, ਹੌਸਲਾ ਰੱਖੋ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਬੇਨਤੀ ਹੈ ਵੀਰੋ ਕਿ 11 ਤਰੀਕ
ਆ ਤੁਸੀਂ ਸਾਰੇ ਆਏ ਹੋ ਜੀ ਉਸ ਦਿਨ, ਕਿਉਂਕਿ ਇਹ
ਨੂੰ ਸਾਰੇ ਇਕੱਠੇ ਹੋਈਏ ਤੇ ਇਹ ਮਸਲਾ
ਹਾਂ,
ਸਾਰੇ ਆਏ ਹੋ ਜੀ ਉਸ ਦਿਨ।
ਹੱਲ ਕਰਾਈਏ। ਜੇ ਤੁਸੀਂ ਆ ਗਏ ਤੇ ਮਸਲਾ ਹੱਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ।
ਵਾਹਿਗੁਰੂ।
ਫਤਿਹ।